ਚਿੱਟਾ ਚੂਹਾ ਕਹਿੰਦੇ ਦੇਖਣਾ ਹੁੰਦਾ, ਚਿੱਟਾ ਚੂਹਾ ਆਪਾਂ ਨੂੰ ਦਿਖਦਾ ਨਹੀਂ ਹੈਗਾ ਚਿੱਟਾ ਚੂਹਾ।
साइकिल पे चलते हो ना?
ਹਾਂਜੀ ਹਾਂਜੀ ਹਾਂਜੀ, cycle.
Yes yes sir, thank you, thank you, ਧੰਨਵਾਦ ਸਰ।
Thank you ਜੀ। ਕਾ ਮੇਰੀ ਗੱਦੀ ਨਾ ਥੋੜੀ ਜਿਹੀ ਜਮੇ ਫ੍ਰੀ ਹੋ ਗਈ ਲੈ। ਕੀ ਕਹਿੰਦਾ ਬਾਈ?
ਵੀਰ ਜੀ ਕਹਿੰਦੇ ਵੀ ਘਰੋਂ ਇੱਟ ਲਿਆਉਣੀ ਪੈਂਦੀ ਆ, ਵੀ ਉਰੇ ਜਿਵੇਂ ਇੱਕ ਮੰਜ਼ਲੀ ਦੋ ਮੰਜ਼ਲੀ ਬਣਾ ਕੇ ਜਿੱਦਾਂ ਰੱਖਦੇ ਆ, ਤੇ ਉੱਦਾਂ ਉਹਦੀ ਮਨੋਕਾਮਨਾ ਪੂਰੀ ਹੋ।
ਹੂੰ ਸਾ ਹਾਂਜੀ, ਸਮਾਂ ਸਵੇਰ ਦਾ ਸਾਢੇ ਕੁ ਅੱਠ ਹੋਣ ਵਾਲੇ ਨੇ। ਤਰੀਕ ਅੱਜ ਦੋ ਨਵੰਬਰ ਦੋ ਹਜ਼ਾਰ ਪੱਚੀ। ਨਵੀਂ ਵੀਡੀਓ ਵਿੱਚ ਜੀ ਸਾਰਿਆਂ ਦਾ ਸਵਾਗਤ ਆ। ਤੇ ਇਹ ਗੁਰੂ ਘਰ ਦੀ ਰਸੋਈ ਆ ਜੀ, ਬੀਕਾਨੇਰ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ। ਦੁੱਧ ਲਿਆਂਦਾ ਤੇ ਚਾਹ ਬਣਾਉਂਦੇ ਆ ਜੀ ਆਪਾਂ। ਰੋਟੀ ਫਿਰ ਰਾਤ ਬਾਹਰ ਖਾ ਜਾਂਦੀ ਸੀ, ਟਾਈਮ ਨਹੀਂ ਸੀ, ਨਹੀਂ ਤਾਂ ਆਪਾਂ ਇੱਥੇ ਬਣਾ ਲੈਣੀ ਸੀਗੀ। ਤੇ ਇੱਧਰ ਨਾਲ ਹੀ ਆਪਣੇ ਕਮਰੇ ਨੇ ਤੇ ਇੱਧਰ ਫਰਿੱਜ ਵਗੈਰਾ ਵੀ ਪਈ ਆ। ਤੇ ਚਾਹ ਬਣਾਈਏ ਹੁਣ ਥੋੜ੍ਹੀ ਥੋੜ੍ਹੀ ਤੇ ਫਿਰ ਆਪਾਂ ਬਾਹਰ ਚੱਲਦੇ ਹਾਂ। ਹਾਂਜੀ, ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। ਤੇ ਸਮਾਨ ਆਪਣਾ ਰੈਡੀ ਹੋ ਚੁੱਕਿਆ ਵਾ ਜੀ, ਤੇ ਤਕਰੀਬਨ ਪੈਕਿੰਗਾਂ ਸਾਰੀਆਂ ਇੱਧਰ ਹੋ ਚੁੱਕੀਆਂ ਨੇ। ਆਪਾਂ ਹੁਣ ਕਮਰਾ ਥੋੜ੍ਹਾ ਜਿਹਾ ਕਰਕੇ ਖਾਲੀ, ਜਿੰਦਾ ਜੁੰਦਾ ਲਾ ਕੇ ਬਾਬਾ ਜੀ ਨੂੰ ਚਾਬੀ ਫੜਾ ਦਈਏ। ਧੰਨਵਾਦ ਜੀ ਸਾਰੀ ਕਮੇਟੀ ਦਾ, ਗੁਰਦੁਆਰਾ ਸਾਹਿਬ ਦੀ ਦਾ। ਤੇ ਆਪਾਂ ਹੁਣ ਬੀਕਾਨੇਰ ਇੱਥੇ ਦੇਖਾਂਗੇ ਜੇ ਆਪਾਂ ਤੋਂ ਕਿਲ੍ਹਾ ਦੇਖਿਆ ਗਿਆ। ਕਿਲ੍ਹਾ ਦੇਖ ਕੇ ਆਪਾਂ ਇੱਥੋਂ ਜਿਹੜਾ ਜਾਣਾ ਵਾ ਹੁਣ ਨਗੌਰ ਵੱਲ ਨੂੰ ਜਾਵਾਂਗੇ। ਨਗੌਰ ਰਾਹ ਜਿਹੜਾ ਹੈਗਾ ਪੁਸ਼ਕਰ ਵੱਲ ਨੂੰ ਜਾਂਦਾ। ਇਹ ਆਪਣਾ ਅੱਜ ਦਾ ਰੂਟ ਹੋਊਗਾ। ਤੇ ਰਹਿਣ ਦਾ ਹਜੇ ਕੋਈ ਪਤਾ ਨਹੀਂ ਆਪਾਂ ਕਿੱਥੇ ਰਹਿਣਾ, ਤੇ ਜਿੰਨਾ ਕੁ ਪਿੰਡ ਆਪਾਂ ਤੋਂ ਕੱਢਿਆ ਗਿਆ ਉਨਾ ਕੁ ਕੱਢਾਂਗੇ ਜੀ। ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੁੜੇ ਰਹੋ ਸਫ਼ਰ ਦੇ ਨਾਲ। ਸਮਾਨ ਆਪਣਾ ਰੈਡੀ ਹੋ ਗਿਆ ਜੀ। ਇੱਧਰ ਆ ਖੜਾ ਸਾਈਕਲ, ਇੱਥੇ ਘੋੜੀ ਨਾਲ ਆਪਾਂ ਥੋੜਾ ਜਿਹਾ ਰਾਤ ਲੋਕ ਜਿਹਾ ਲਾਤਾ ਸੀ ਤੇ ਬੋਤਲਾਂ ਭਰ ਲਈਏ ਪਾਣੀ ਦੀਆਂ ਉਧਰੋਂ, ਤੇ ਫਿਰ ਆਪਾਂ ਪਾਉਨੇ ਆ ਚਾਲੇ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਬੀਕਾਨੇਰ। ਅੱਜ ਇੱਥੇ ਨਾ ਨਗਰ ਕੀਰਤਨ ਆ ਗੁਰੂ ਨਾਨਕ ਪਾਤਸ਼ਾਹ ਜੀ ਦਾ ਗੁਰਪੁਰਬ ਦਾ, ਤੇ ਤਾਂ ਕਰਕੇ ਅੱਜ ਟਰਾਲੀਆਂ ਜਿਹੜੀਆਂ ਨੇ ਤਿਆਰ ਹੋ ਰਹੀਆਂ ਨੇ। ਹਾਂਜੀ, ਆਪਾਂ ਬੀਕਾਨੇਰ ਤੋਂ ਤਕਰੀਬਨ ਪੰਜ ਸੱਤ ਕਿਲੋਮੀਟਰ ਦਾ ਜਿਹੜਾ ਪੰਧ ਕੱਢ ਕੇ ਇੱਥੇ ਰੋਟੀ ਖਾਣ ਖੜੇ ਸੀ ਬਾਈ ਹੁਣਾਂ ਕੋਲੇ। ਕੀ ਨਾਮ ਆ ਵੀਰੇ?
Madhu hotel and restaurant.
Madhav hotel and restaurant, Bikaner to Nagaur road ਆ ਇਹ ਵੀਰੇ, Jodhpur road ਹੈ ਨਾ, ਪੁਸ਼ਕਰ ਨੂੰ ਵੀ ਇਹੀ ਜਾਂਦਾ ਨਾ?
Uday Ram Jodhpur road. हाँ, यही है।
ਠੀਕ ਆ। ਤੇ ਆਪਾਂ ਜਾਣਾ ਇਸ ਤੋਂ ਬਾਅਦ ਮੰਦਿਰ ਅੱਗੇ। ਤੁਸੀਂ ਸੁਣਿਆ ਹੋਊਗਾ ਉੱਥੇ ਚੂਹੇ ਵਾਲਾ ਮੰਦਰ ਕਹਿੰਦੇ ਨੇ ਉਹਨੂੰ ਜਲਦੀ।
किलोमीटर है यहाँ से।
ਹਾਂ, ਸਤਾਰਾਂ ਕੁ ਕਿਲੋਮੀਟਰ ਆ ਬੀਕਾਨੇਰ ਤੋਂ, ਤਕਰੀਬਨ ਵੀਹ ਬਾਈ ਕਿਲੋਮੀਟਰ ਹੋਊਗਾ। ਉੱਥੇ ਕਾਫੀ ਚੂਹੇ ਨੇ ਜਾਣਦੀ, ਚੂਹੇ ਚੂਹੇ ਫਿਰਦੇ, ਤੁਸੀਂ ਉਹਦੇ ਵਿੱਚ ਦੀ ਜਾ ਕੇ ਮੱਥਾ ਟੇਕਣਾ, ਕੁਛ ਨਹੀਂ ਕਹਿੰਦੇ ਹੈਗੇ। ਤੇ ਆਪਾਂ ਬਾਈ ਕੋਲੇ ਇੱਕ ਇੱਕ ਪਰੌਂਠਾ ਖਾਧਾ ਵਾ ਤੇ ਚਾਹ ਪੀਤੀ ਆ। ਤੇ ਇੱਥੋਂ ਤਕਰੀਬਨ ਪੰਜ ਕਿਲੋਮੀਟਰ ਨਿਕਲ ਕੇ ਬਾਈ ਦਾ ਹੋਟਲ ਆਉਂਦਾ ਵਾ। ਹਾਂਜੀ ਭਈਆ, ਕੈਸੇ ਹੋ ਜੀ?
बढ़िया है।
आ, कितना टाइम हो गया भैया आपको ये होटल चलाते?
हमको हो गया सत्रह अठारह महीना हो गया।
सत्रह अठारह महीने, तकरीबन डेढ़ साल हो गया।
हाँ, डेढ़ साल।
डेढ़ साल हो गया, ठीक है। तो यहाँ ट्रक वगैरह रुकते हैं या कोई भी फैमिली वगैरह?
सब फैमिली ज़्यादा आती है, फैमिली।
ज़्यादा फैमिली आती है, हाँ, क्योंकि भी फैमिली के हिसाब से इधर है ना बना हुआ है, बहुत अच्छा होता है।
हाँ, ट्रक वाले कम। हाँ,
वो ट्रक वाला तो थोड़ा सा, हाँ हाँ हाँ, ਉਸ ਹਿਸਾਬ ਦੇ ਉੱਤੇ।
मस्त की है ना।
ਤੇ ਇਹ ਰੋਡ ਆ ਤੁਹਾਨੂੰ ਜਿਵੇਂ ਦੱਸਿਆ ਆਪਾਂ ਜੋਧਪੁਰ ਰੋਡ ਅੱਗੇ ਪੁਸ਼ਕਰ, ਤੇ ਆਪਾਂ ਮੰਦਿਰ ਜਾਣਾ ਵਾ।
हाँ हाँ।
ਤੇ ਬਾਈ ਹੁਣਾਂ ਕੋਲੇ ਰੋਟੀ ਪਾਣੀ ਖਾਦਾ। ਕਦੇ ਇੱਧਰ ਨੂੰ ਆਏ, ਮਾਧਵ ਫੈਮਿਲੀ ਰੈਸਟੋਰੈਂਟ ਆ ਜੀ, ਇੱਥੇ ਜ਼ਰੂਰ ਰੁਕ ਕੇ ਜਾਓ। ਬਹੁਤ ਬਹੁਤ ਆਪਕਾ ਭਈਆ ਧੰਨਵਾਦ, ਬਹੁਤ ਜ਼ਿਆਦਾ ਧੰਨਵਾਦ। ਇੱਧਰੋਂ ਆਪਾਂ ਬੀਕਾਨੇਰ ਵਾਲੀ ਸਾਈਡ ਤੋਂ ਆਏ ਆ, ਇੱਥੇ ਰੁਕੇ ਸੀ। ਆਪਾਂ ਇੱਧਰ ਨੂੰ ਜਾਂਦੇ ਸੀਗੇ ਨਾ, ਸੜਕ ਤੇ ਘਰ ਬਣੇ ਪਏ ਨੇ ਆ ਦੇਖੋ ਛੋਟੀਆਂ ਛੋਟੀਆਂ ਇੱਟਾਂ ਦੇ। ਆਰੇ ਕਿਸੇ ਨੇ ਇੱਕ ਮੰਜ਼ਲੀ ਬਣਾਇਆ, ਕਿਸੇ ਨੇ ਦੋ ਮੰਜ਼ਲੀ। ਇੱਧਰ ਆਹ ਘਰ ਦੇਖੋ ਕਿੱਡਾ ਵੱਡਾ ਘਰ ਆ ਦੇ, ਆਹ ਵਾਲਾ ਮੈਨੂੰ ਲੱਗਦਾ ਹੋਊਗਾ ਸੱਤ ਅੱਠ ਮੰਜ਼ਲੀ ਘਰ, ਐ ਬਣਾਏ ਹੋਏ ਨੇ ਆਹ ਦੇ। ਤੇ ਲੋਕਾਂ ਦੀਆਂ ਮੰਨਤਾਂ ਨੇ, ਇੱਥੇ ਲੋਕ ਮੱਥਾ ਟੇਕਦੇ ਨੇ। ਆਪਾਂ ਇੱਥੇ ਮੈਂ ਕਿਹਾ ਵੀ ਕੋਈ ਗਲਤੀ ਨਾ ਹੋ ਜਾਵੇ, ਕਿਉਂਕਿ ਹਰ ਬੰਦੇ ਦੀ ਆਪਦੀ ਸ਼ਰਧਾ ਹੁੰਦੀ ਹੈ ਬਾਈ। ਆ ਲੋਕ ਮੱਥਾ ਟੇਕਣ ਆ ਰਹੇ ਨੇ, ਮਾਤਾ ਦਾ ਮੰਦਿਰ ਆ ਇਹ। ਇੱਧਰ ਵੀ ਆ ਬਹੁਤ ਉਹਦੇ ਘਰ ਹੀ ਘਰ ਬਣਾਏ ਪਏ ਨੇ। ਆ ਬਾਈ ਨੂੰ ਪੁੱਛਦੇ ਆ, ਬਾਈ ਕੀ ਕੀ ਕਹਿੰਦਾ ਬਾਈ?
ਵੀਰ ਜੀ ਕਹਿੰਦੇ ਵੀ ਘਰੋਂ ਇੱਟ ਲਿਆਉਣੀ ਪੈਂਦੀ ਆ, ਵੀ ਉਰੇ ਜਿਵੇਂ ਇੱਕ ਮੰਜ਼ਲੀ ਦੋ ਮੰਜ਼ਲੀ ਬਣਾ ਕੇ ਜਿੱਦਾਂ ਰੱਖਦੇ ਆ, ਤੇ ਉੱਦਾਂ ਉਹਦੀ ਮਨੋਕਾਮਨਾ ਪੂਰੀ ਹੋ।
ਹੂੰ ਸਾਰੀ ਇੱਟ ਸਾਰੀ ਇੱਟ ਘਰੋਂ ਲਿਆਉਣੀ ਪੈਂਦੀ ਆ?
ਹਾਂ, ਘਰੋਂ ਲਿਆਉਣੀ ਪੈਂਦੀ ਆ ਕਹਿੰਦੇ।
ਅੱਛਾ, ਉਹ ਕਹਿੰਦੇ ਇੱਟਾਂ ਬਈ ਘਰੋਂ ਘਰੋਂ ਲਿਆਉਣੀਆਂ ਪੈਂਦੀਆਂ ਨੇ। ਘਰੋਂ ਇੱਟਾਂ ਲਿਆਓ ਤੇ ਇੱਥੇ ਇੱਕ ਮੰਜ਼ਲੀ, ਦੋ ਮੰਜ਼ਲੀ, ਤਿੰਨ ਮੰਜ਼ਲੀ, ਜਿੰਨਾ ਵੀ ਤੁਸੀਂ ਇੱਥੇ ਆਪਦਾ ਘਰ ਬਣਾਉਣਾ ਚਾਹੁੰਦੇ ਹੋ ਇੱਥੇ ਰੱਖ ਦਿਓ, ਤੇ ਤੁਹਾਡਾ ਉਸ ਹਿਸਾਬ ਨਾਲ ਫਿਰ ਬਈ ਕਹਿੰਦੇ ਨੇ ਮੰਨਤ ਪੂਰੀ ਹੋ ਜਾਂਦੀ ਆ। ਤੇ ਹੋਰ ਵੀ ਬੀਬੀਆਂ ਭੈਣਾਂ ਬਹੁਤ ਮੱਥਾ ਟੇਕਣ ਇਹ ਮੰਨਦੇ ਨੇ, ਇਹਨਾਂ ਦੀ ਮੰਨਤ ਆ ਜਾਣਦੀ। ਆਪਾਂ ਜਾਂਦੇ ਜਾਂਦੇ ਉਹ ਸੜਕ ਦੇ ਪਰਲੇ ਪਾਸੇ ਵੀ ਆ ਬਹੁਤ, ਉਹ ਪਿੱਛੋਂ ਸਟਾਰਟ ਹੋ ਗਿਆ ਸੀਗਾ ਤੇ ਉਹ ਅੱਗੇ ਤੱਕ ਕਾਫੀ ਆ। ਉਹ ਕਿਸੇ ਨੇ ਤਾਂ ਛੇ ਸੱਤ ਮੰਜ਼ਲੀ ਬਣਾਇਆ ਪਿਆ ਘਰ। ਇੱਧਰ ਪਿੱਛੇ ਆਹ ਚੁੰਨੀਆਂ ਬੰਨੀਆਂ ਹੋਈਆਂ ਨੇ, ਚੁੰਨੀਆਂ ਇੱਧਰ ਆਹ ਦਰਖਤ ਨਾਲ। ਤੇ ਇੱਧਰ ਵੀ ਪਿੱਛੇ ਵੀ ਹੈਗਾ ਮਾਤਾ ਦਾ। ਇਹ ਕਿਹੜੀ ਮਾਤਾ ਦਾ ਮੰਦਿਰ ਹੈ ਜੀ?
करनी माता।
ਕਰਨੀ ਮਾਤਾ ਦਾ ਮੰਦਿਰ। ਇੱਕ ਚੂਹਿਆਂ ਵਾਲੀ, ਉਹ ਚੂਹਿਆਂ ਉਹ ਅੱਗੇ ਆ, ਅੱਗੇ ਸਾਹਮਣੇ ਹੀ ਆ।
यही बस सामने ही है।
ਉਹ ਜਿੱਥੇ ਆਪਾਂ ਰੁਕਣਾ, ਜਿੱਥੇ ਜ਼ਿਆਦਾ ਚੂਹੇ ਨੇ ਨਾ, ਉਹ ਜਗ੍ਹਾ ਅੱਗੇ ਆ। ਉੱਥੇ ਵੀ ਆਪਾਂ ਇਹ ਕਰਨੀ ਮਾਤਾ ਮੰਦਿਰ ਆਪਾਂ ਤਿੰਨ ਚਾਰ ਜਗ੍ਹਾ ਰਸਤੇ 'ਚ ਜਿੱਥੇ ਆਪਾਂ ਸਟੇ ਕੀਤੀ ਸੀ ਪਰਸੋਂ ਰਾਤ, ਉਹ ਵੀ ਕਰਨੀ ਮਾਤਾ ਮੰਦਿਰ ਸੀ ਭਾਈ। ਤੇ ਇੱਧਰ ਆ ਚੁੰਨੀਆਂ ਬੰਨੀਆਂ ਹੋਈਆਂ ਨੇ ਆਹ ਦੇ ਇੱਦਾਂ।
ਆਹ ਸਾਰੀਆਂ ਚੁੰਨੀਆਂ, ਉਹ ਤੱਕ ਆ ਬੇਰੀ ਜੀ ਇੱਕ, ਤੇ ਇੱਧਰ ਅੱਕ ਦਾ ਆ ਗਿਆ, ਤੇ ਐਂ ਘਰ ਬਣੇ ਹੋਏ ਨੇ, ਐਂ ਬਣਾ ਲੈਂਦੇ ਨੇ। ਚਲੋ ਆਪਾਂ ਹੁਣ ਅੱਗੇ ਮੰਦਿਰ ਆ ਜਿਹੜਾ ਚੂਹਿਆਂ ਵਾਲਾ, ਚੂਹੇ ਚੂਹੇ ਨੇ ਜਿੱਥੇ, ਉਹ ਦੇਖਦੇ ਆ। ਫਿਰ ਆਪਾਂ ਦੇਖਦੇ ਆ ਜੇ ਅੱਜ ਆਪਾਂ ਤੋਂ ਨਗੌਰ ਪਹੁੰਚਿਆ ਜਾਵੇ। ਵੈਸੇ ਕੋਸ਼ਿਸ਼ ਆ ਵੀ ਆਪਾਂ ਕੱਲ੍ਹ ਤੱਕ ਪੁਸ਼ਕਰ ਪਹੁੰਚ ਜਾਈਏ, ਕਿਉਂਕਿ ਮੇਲਾ ਚੱਲ ਰਿਹਾ ਵਾ, ਦੋ ਚਾਰ ਦਿਨ ਰਹਿ ਗਏ ਪੁਸ਼ਕਰ ਮੇਲੇ ਦੇ, ਖਿੱਚ ਕੇ ਆਪਾਂ ਨੂੰ ਜਾਣਾ ਪੈਣਾ। ਮਿਲਦੇ ਆ ਜੀ, ਸਫ਼ਰ ਨਾਲ ਜੁੜੇ ਰਹੋ। ਕਰਨੀ ਮਾਤਾ ਮੰਦਿਰ ਆ ਗਏ ਜੀ ਆਪਾਂ। ਇਹ ਸ਼ਹਿਰ ਪਤਾ ਨਹੀਂ ਕਿਹੜਾ ਵਾ, ਛੋਟਾ ਜਿਹਾ ਕਸਬਾ, ਆਪਾਂ ਪਤਾ ਕਰਦੇ ਆ। ਤੇ ਇੱਧਰ ਇੱਕ ਦੁਕਾਨ ਸੀਗੀ, ਸਾਈਕਲ ਖੜਾਇਆ ਸੀ ਪਹਿਲਾਂ, ਆਹ ਬੰਦਾ ਖਿੱਚ ਕੇ ਲੈ ਗਿਆ, ਲੈ ਕੇ ਵਿਚਾਰਾ ਆਇਆ ਸੀ ਬਾਈ, ਸਾਈਕਲ ਉੱਥੇ ਖੜਾਏ ਸੀਗੇ। ਤੇ ਇਹ ਕਹਿੰਦਾ ਜਾਂ ਤਾਂ ਪ੍ਰਸ਼ਾਦ ਲਓ ਜਾਂ ਫਿਰ ਸਾਈਕਲ ਪਰੇ ਕਰੋ। ਆਪਾਂ ਸਾਈਕਲ ਫਿਰ ਆਪਦਾ ਇੱਧਰ ਖੜਾ ਲਿਆ, ਤੇ ਬਾਕੀ ਉਹ ਦੂਜੇ ਵਾਲਾ ਬਾਈ ਵਾਲਾ ਉੱਧਰ ਹੀ ਖੜਾ ਸੀ, ਗਗਨ ਵਾਲਾ। ਤੇ ਫਿਰ ਆਪਾਂ ਇੱਥੇ ਬੂਟ ਲਾਤੇ, ਨਾਲ ਪ੍ਰਸ਼ਾਦ ਇੱਕ ਸਾਂਝਾ ਜਿਹਾ ਲੈ ਲਿਆ ਸੀ। ਤੇ ਉਹ ਬਾਈ ਥੋੜਾ ਜਿਹਾ ਔਖਾ ਭਾਰਾ ਹੁੰਦਾ ਸੀ, ਕਹਿੰਦਾ ਪ੍ਰਸ਼ਾਦ ਇੱਧਰੋਂ ਕਿਉਂ ਨਹੀਂ ਲਿਆ, ਵੀ ਸਾਈਕਲ ਇੱਥੋਂ ਸਾਡੀ ਦੁਕਾਨ ਮੂਹਰੋਂ ਚੱਕੋ। ਮੈਂ ਤਾਂ ਫਿਰ ਇੱਧਰ ਹੀ ਲਾ ਲਿਆ ਬਾਈਕ ਹੀ ਦੁਕਾਨ ਮੂਹਰੇ, ਫਿਰ ਇੱਧਰ ਕਰਕੇ ਆਪਾਂ ਲਾ ਲਿਆ ਸੀਗਾ। ਚਲੋ ਕੋਈ ਨਾ, ਤੇ ਆਪਾਂ ਟੇਕਦੇ ਹਾਂ ਮੱਥਾ, ਚੱਲਦੇ ਹਾਂ ਜੀ ਉੱਧਰ ਨੂੰ। ਮਾਂ ਕਰਨੀ ਮਾਤਾ ਦਾ ਮੰਦਿਰ ਆ ਜੀ, ਇੱਕ ਕਸਬਾ ਵਾ, ਛੋਟਾ ਜਿਹਾ ਸ਼ਹਿਰ ਦੇਸ਼ਨੋਕ, ਕਰਨੀ ਮਾਤਾ ਦਾ ਮੰਦਿਰ ਆ ਜੀ। ਤੇ ਆਪਾਂ ਅੰਦਰ ਜਾ ਕੇ ਦੇਖਦੇ ਹਾਂ। ਤੇ ਕੱਲ ਨੂੰ ਇੱਕ ਸ਼ੋਭਾ ਯਾਤਰਾ, ਪੈਦਲ ਯਾਤਰਾ ਵੀ ਨਿਕਲਣੀ ਆ, ਤੇ ਭੀੜ ਥੋੜੀ ਬਹੁਤੀ ਤਾਂ ਹੈਗੀ ਅੱਜ। ਵੀਡੀਓ ਪਤਾ ਨਹੀਂ ਬਣਾਉਣ ਦੇਣਗੇ ਅੰਦਰ ਜਾ ਕੇ ਨਹੀਂ, ਜੇ ਭਾਈ ਰੋਕ ਟੋਕ ਕੀਤੀ ਤਾਂ ਆਪਾਂ ਬੰਦ ਕਰ ਦਾਂਗੇ।
जय माता दी। खेतों में पहले जाई हूँ, वहाँ भी खड़ो मैं। और सर ठीक ठाक हो? बस कृपा, साइकिल पे चलते हो ना?
ਹਾਂਜੀ ਹਾਂਜੀ ਹਾਂਜੀ, cycle.
Yes yes sir, thank you thank you, ਧੰਨਵਾਦ ਸਰ।
Thank you ਜੀ। ਭੀੜ ਅਜੇ ਮੈਨੂੰ ਲੱਗਦਾ ਥੋੜੀ ਬਹੁਤੀ ਭੀੜ ਤਾਂ ਹੈਗੀ ਆ ਨਾ, ਆ ਪਿੱਛੇ ਬਹੁਤ ਭੀੜ ਆ। ਮੰਦਿਰ ਬਹੁਤ ਸੋਹਣਾ ਸਜਾਇਆ ਹੋਇਆ ਮੰਦਿਰ ਵੀ, ਸਜਾਵਟ ਬੜੀ ਸੋਹਣੀ ਕੀਤੀ ਹੋਈ ਆ। ਦੇਖ, ਕੱਲ ਨੂੰ ਯਾਤਰਾ ਜ਼ਿਆਦਾ ਪੈਦਲ ਯਾਤਰਾ। ਦੇਸ਼ਨੋਕ ਸ਼ਹਿਰ ਦਾ ਨਾਮ ਆ ਦੇਸ਼ਨੋਕ। ਤੇ ਆਪਾਂ ਨਗੌਰ ਜਾਣਾ, ਨਗੌਰ ਰਹਿ ਗਿਆ ਮੈਨੂੰ ਲੱਗਦਾ ਤੇ ਪਚਾਸੀ ਕਿਲੋਮੀਟਰ ਨਗੌਰ ਬਾਕੀ ਆ। ਤੇ ਬਾਕੀ ਇਹ ਕਿਉਂ ਪ੍ਰਸਿੱਧ ਆ ਜਿਹੜਾ ਮੰਦਿਰ ਆ, ਉਹ ਤੁਹਾਨੂੰ ਅੰਦਰ ਜਾ ਕੇ ਆਪਣੇ ਆਪ ਪਤਾ ਲੱਗ ਜਾਣਾ। ਤੁਹਾਨੂੰ ਇੱਕ ਅੰਦਰ ਜਾ ਕੇ ਚੀਜ਼ ਦਿਖਾਉਂਦੇ ਆ ਵੀ ਇਹ ਮੰਦਿਰ ਪ੍ਰਸਿੱਧ ਕਿਉਂ ਆ ਬਈ। ਤੁਸੀਂ ਆਮ ਪਹਿਲਾਂ ਇਹ ਮੰਦਿਰ ਨੂੰ ਵੀਡੀਓ ਵਿੱਚ ਦੇਖਿਆ ਹੋਊਗਾ। ਇਹ ਬੀਕਾਨੇਰ ਤੋਂ ਪੁਸ਼ਕਰ ਵਾਲੇ ਰਾਹ ਦੇ ਵਿੱਚ ਆ। ਇਹ ਸਾਰਾ ਅੰਦਰਲਾ ਪਾਸਾ ਮੰਦਿਰ ਦਾ। ਮੰਦਿਰ ਦਾ ਨਾਮ ਹੈਗਾ ਜੀ ਸ਼੍ਰੀ ਕਰਨੀ ਮੰਦਿਰ, ਕਰਨੀ ਮੰਦਿਰ। ਜਿਹੜਾ ਪਿੱਛੇ ਆਪਾਂ ਦਿਖਾਇਆ ਜਿੱਥੇ ਘਰ ਬਣਾਇਆ ਸੀ, ਉਹ ਵੀ ਕਰਨ ਮੰਦਿਰ, ਕਰਨੀ ਮੰਦਿਰ ਉਹਦੇ ਨਾਂ ਤੇ ਸੀਗਾ ਉਹ ਜਿਹੜਾ ਛੋਟਾ ਜਿਹਾ ਮੰਦਿਰ ਜਿੱਥੇ ਇੱਟਾਂ ਪਈਆਂ ਸੀ, ਇੱਥੋਂ ਘਰੋਂ ਲਿਆਉਣੀਆਂ ਪੈਂਦੀਆਂ ਨੇ ਇੱਟਾਂ। ਤੇ ਬਾਕੀ ਜਿਹੜੀ ਆਪਾਂ ਹੁਣ ਚੀਜ਼ ਮੇਨ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਉਹ ਜ਼ਰੂਰ ਦੇਖਿਓ ਬਸ।
ਆ ਦੁੱਧ ਪੀ ਰਹੇ ਨੇ ਇੱਧਰ ਸਾਰੇ, ਚਾਰ ਇਕੱਠੇ ਬੈਠੇ ਨੇ ਇੱਧਰ। ਚਿੱਟਾ ਚੂਹਾ ਕਹਿੰਦੇ ਦੇਖਣਾ ਹੁੰਦਾ, ਚਿੱਟਾ ਚੂਹਾ ਆਪਾਂ ਨੂੰ ਦੇਖਦਾ ਨਹੀਂ ਹੈਗਾ। ਚਿੱਟਾ ਚੂਹਾ ਕਿੱਧਰ ਆ? ਇੱਧਰ ਹੀ ਹੈ ਕਹਿੰਦੇ ਵਾਈਟ ਵਾਲਾ ਚੂਹਾ। ਮੰਦਿਰ 'ਚ ਕਹਿੰਦੇ ਚਿੱਟਾ ਚੂਹਾ ਦੇਖਣਾ ਜ਼ਰੂਰੀ ਹੁੰਦਾ। ਤੇ ਮਾਂ ਕਰਨੀ ਮਾਤਾ ਮੰਦਿਰ ਸੀਗਾ ਜੀ ਇਹ, ਤੇ ਚਿੱਟਾ ਚੂਹਾ ਆਪਾਂ ਦੇਖ ਨਹੀਂ ਸਕੇ। ਤੈਨੂੰ ਦੇਖਿਆ ਗਗਨ?
ਪਾਪੀ ਲੋਕ ਆਪਾਂ
ਪਾਪੀ ਲੋਕ ਆ। ਵਾਹ ਜੀ ਵਾਹ, ਲੈ ਆਪੇ ਅੰਦਾਜ਼ਾ ਲਾ ਲਿਆ। ਉਹ ਕਹਿੰਦੇ ਜੀ ਕਰਮ ਵਾਲਾ ਹੁੰਦਾ ਜਿਹਨੂੰ ਚਿੱਟਾ ਚੂਹਾ ਮਿਲ ਜਾਵੇ। ਇਸ ਤਾਂ ਝਾਤੀਆਂ ਝੂਤੀਆਂ ਵੀ ਵਾਹਵਾ ਮਾਰੀਆਂ ਥੱਲੇੋਂ, ਕਦੇ ਇੱਧਰ ਕਦੇ ਉੱਧਰ।
ਕੈਮਰਾ ਵੀ ਜ਼ੂਮ ਕਰਕੇ ਦੇਖਿਆ ਵੀ ਸਾਨੂੰ ਨਹੀਂ
ਹਾਂ, ਜ਼ੂਮ ਵੀ ਤਿੰਨ ਤੇ ਲਾਇਆ ਵੀ ਹਾਂ ਕਿਤੇ ਜ਼ੂਮ 'ਚ ਕੈਮਰੇ 'ਚ ਆ ਜਾਵੇ ਚੂਹਾ।
ਜਿਵੇਂ ਥੱਲੇ ਗੁੰਜੇ ਦੇ ਲੁਕਿਆ ਉਹ।
ਹਾਂ, ਪਰ ਆਇਆ ਨਹੀਂ ਹੈਗਾ, ਪਤਾ ਨਹੀਂ। ਚਲੋ ਜੀ, ਆਪਾਂ ਦਰਸ਼ਨ ਮੇਲਾ ਕਰ ਲਿਆ ਤੇ ਜਿਹੜਾ ਸਫ਼ਰ ਹੈਗਾ ਆਪਣਾ ਤਕਰੀਬਨ ਪਚਾਸੀ ਕਿਲੋਮੀਟਰ ਸ਼ਾਇਦ ਹੋਊਗਾ ਹਨਾ, ਹੋਰ ਪਚਾਸੀ ਕਿਲੋਮੀਟਰ ਤੇ ਟਾਈਮ ਵੱਜਣ ਵਾਲੇ ਮੈਨੂੰ ਲੱਗਦਾ ਇੱਕ ਇੱਕ ਦੇ ਲਵੇ ਤਵੇ ਹੋਊ। ਬਈ ਮੁਸ਼ਕਲ ਲੱਗਦਾ ਕੰਮ, ਬਾਕੀ ਦੇਖਦੇ ਆ ਕਿਵੇਂ ਹੁੰਦਾ ਵਾ। ਠੀਕ ਆ ਜੀ, ਆ ਆਪਣੀ ਹਾਜ਼ਰੀ ਲੱਗ ਗਈ ਮੰਦਿਰ 'ਚ, ਆਪਾਂ ਹੁਣ ਅੱਗੇ ਚੱਲੇ ਪਾਉਨੇ ਆ ਜੀ। ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ, कैसे हो जी? ठीक ठाक?
ठीक ठाक।
यहीं के हो, लोकल हो आप?
नहीं, क्यों सर, नागौर के।
हाँ, नागौर आ गया, नागौर तो ना आज हमने नागौर ही जाना है जी।
हम्म।
नागौर पचासी किलोमीटर है ना।
अच्छा जी, आप कहाँ से सर?
हम पंजाब लुधियाना से साइकिल यात्रा कर रहे हैं।
पंजाब लुधियाना। साइकिल यात्रा कर रहे हैं आप।
हाँ जी, Rajasthan घूम रहे हैं पूरा जी।
अच्छा जी, कौन सी you? अच्छा जी।
आज नागौर देखेंगे, वहाँ कोई धर्मशाला कोई कहाँ कुछ होगा रहने को, वहाँ रुकेंगे।
नहीं, कोई बात नहीं, रुक जाना आप।
हाँ जी जी।
हम
ये अभी कल पैदल यात्रा है ना बोल रहे हैं कोई?
हाँ,
ठीक है। इतनी भीड़ रहती है हर रोज यहाँ का?
हर रोज लग काफी फेमस मंदिर है।
तो काफ़ी फेमस मंदिर है ना। हाँ, और वीडियो में देखा था पहले, वीडियो में देखते होते थे।
हाँ बिल्कुल, ये देखो लोग काफी फॉरेनर भी आते हैं सर।
ते हाँ, गोरे भी आए हैं, गोरे आ रहे हैं, बिल्कुल बिल्कुल सही है ना, बहुत फेमस मंदिर।
हाँ, अपना कौन सा यूट्यूब चैनल है? यूट्यूब पे तो करते हो नहीं?
हाँ जी हाँ जी हाँ जी, इनका अलग है, मेरा अलग है जी।
अच्छा बेटा, यूट्यूब चैनल सब्सक्राइब कर लेना।
जी जी। Garry Toor vlogs. नहीं कोई बात नहीं है, बस
सुनो जी, हाँ ठीक है जी, इन बच्चियों का और हमारा फोटो जरूर डालना सर जी।
ये वाला जी कल का आज वाली वीडियो कल शाम को सात बजे आएगी।
सेट में कर दो तीन
हाँ आ जाओ आ जाओ बेटा
हाँ,
हम हम
सर जी, बीच में आ जाइए आप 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 बीच में आ जाइए, आप बीच में आ जाइए।
फोटो फोटो कर दे, फोटो पे क्लिक कर दे। आ जा आ जा। ਕਾ ਮੇਰੀ ਗੱਦੀ ਨਾ ਥੋੜੀ ਜਿਹੀ ਜਮੇ ਫ੍ਰੀ ਹੋ ਗਈ, ਲੈ ਇਹ ਲੋਟ ਨਹੀਂ ਆਉਂਦਾ ਹਿਸਾਬ ਕਿਤਾਬ, ਹੁਣ ਇਹਦਾ ਮਾੜਾ ਮੋਟਾ ਕਰਨਾ ਪੈਣਾ। ਇੱਥੇ ਨਾ ਇੱਕ ਐਲ ਕੀ ਜੀ ਹੁੰਦੀ ਆ ਜਿਹੜੀ ਤੁਹਾਨੂੰ ਮੈਂ ਪਹਿਲਾਂ ਦਿਖਾਈ ਸੀ ਅੱਗੇ, ਇਹਦੇ ਨਾਲ ਸਾਰਾ ਹੀ ਸਾਈਕਲ ਉਹ ਹੋ ਜਾਂਦਾ ਵਾ।
ਗਗਨ ਅੱਗੇ ਚਲਿਆ ਗਿਆ ਥੋੜਾ ਜਿਹਾ। ਨਾਟ ਸਾਰਾ ਹੀ ਉਹ ਢਿੱਲਾ ਹੋ ਗਿਆ। ਇਹਦਾ ਖਾਸਾ ਹੀ ਢਿੱਲਾ ਹੋਇਆ ਪਿਆ ਵਾ। ਉਹ ਜਿਹੜਾ ਆਪਣਾ ਨਾ ਉੱਧਰ ਟ੍ਰਾਈਪੋਡ ਕੈਮਰਾ ਲਾਇਆ ਸੀਗਾ, ਉਹ ਟਰੱਕ ਲੰਘਿਆ, ਉਹ ਸਾਰਾ ਡਿੱਗ ਪਿਆ ਰੇਤੇ 'ਚ ਫੋਨ। ਤੇ ਬਸ ਇੱਥੇ ਪਹਿਲਾਂ ਜਦ ਸਰਵਿਸ ਕਰਾਈ ਸੀ ਆਪਾਂ ਲੁਧਿਆਣਿਓਂ ਡੀਕੈਥਲਨ ਸਟੋਰ ਤੋਂ, ਉਦੋਂ ਉਹਨਾਂ ਨੇ ਕੀਤਾ ਤਾਂ ਸੀਗਾ, ਪਰ ਕਿਉਂਕਿ ਹੁਣ ਪੰਜ ਛੇ ਸੌ ਕਿਲੋਮੀਟਰ ਚੱਲ ਗਿਆ ਨਾ ਸਾਈਕਲ, ਤੇ ਫਿਰ ਮਾੜਾ ਮੋਟਾ ਇਹਦਾ ਤਾਂ ਇਹ ਭਾਲਦਾ ਇੰਨੀ ਕੁ ਤਾਂ। ਅੱਛਾ, ਡਿੱਗ ਡੁੱਗ ਤਾਂ ਨਹੀਂ ਪਿਆ? ਮੇਰੀਆਂ ਚੀਜ਼ਾਂ ਬਹੁਤ ਖੋਂਦੀਆਂ ਨੇ ਹਰ ਟੂਰ ਤੇ, ਕੁਛ ਨਾ ਕੁਛ ਡਿੱਗ ਹੀ ਪੈਂਦਾ। ਆਹ ਬੋਤਲ ਚੱਕਣੀ ਬਹੁਤ ਔਖੀ ਆ ਵੀ ਵੱਡੀ, ਨਾਲ ਚੱਕ ਤਾਂ ਲਈ, ਔਖਾ ਬਹੁਤ ਆ। ਆ ਟਿੱਬੇ ਦੇ ਹੁਣ ਸਟਾਰਟ ਹੋਏ ਨੇ ਬੀਕਾਨੇਰ। ਜਦੋਂ ਕੱਲ ਆ ਰਹੇ ਸੀ ਉਧਰੋਂ ਆਪਾਂ ਬੀਕਾਨੇਰ ਤੱਕ ਆਏ ਸੀਗੇ, ਉਹ ਪੂਰੇ ਟਿੱਬੇ ਸੀਗੇ ਸੱਠ ਸੱਤਰ ਕਿਲੋਮੀਟਰ। ਅੱਜ ਕੋਈ ਖਾਸ ਨਹੀਂ ਆਏ, ਠੀਕ ਸੀ ਇਲਾਕਾ ਜਿਹਾ। ਇੱਥੇ ਕਿ ਜਾ ਕੇ ਸਟਾਰਟ ਹੋਏ ਨੇ। ਹਜੇ ਸੱਠ ਸੱਤਰ ਕਿਲੋਮੀਟਰ ਹੋਰ ਜਾਣਾ, ਇੱਕ ਸੌ ਪੰਦਰਾਂ ਖਣੀ ਇੱਕ ਸੌ ਵੀਹ ਸੀਗਾ। ਦੇਖਦੇ ਹਾਂ ਕਿੱਥੇ ਕੁ ਪਹੁੰਚਦੇ ਹਾਂ। ਆਪਾਂ ਅੱਜ ਆ ਗਏ ਸੀਗੇ ਜੀ ਬੀਕਾਨੇਰ ਤੋਂ, ਤਕਰੀਬਨ ਇੱਕ ਸੌ ਪੰਦਰਾਂ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਨਗੌਰ ਪਹੁੰਚੇ ਹਾਂ ਤੇ ਨਾਲ ਗੁਰਦੁਆਰਾ ਸਾਹਿਬ ਆ ਇੱਕ, ਬਹੁਤ ਸੋਹਣਾ ਗੁਰਦੁਆਰਾ ਸਾਹਿਬ ਆ, ਸਵੇਰੇ ਦਰਸ਼ਨ ਕਰਾਵਾਂਗੇ। ਤੇ ਆਹ ਸੱਠ ਕੁ ਰੁਪਏ 'ਚ ਆਪਾਂ ਨੂੰ ਥਾਲੀ ਮਿਲੀ ਆ ਜੀ, ਜਿੰਨਾ ਮਰਜ਼ੀ ਖਾਣਾ ਖਾਓ। ਤੇ ਖਾਣਾ ਖਾ ਕੇ ਫਿਰ ਆਪਾਂ ਉਸ ਤੋਂ ਬਾਅਦ ਜਿਹੜੀ ਵੀਡੀਓ ਸਮਾਪਤੀ ਆਪਾਂ ਗੁਰਦੁਆਰਾ ਸਾਹਿਬ ਜਾ ਕੇ ਕਰਦੇ ਹਾਂ। ਬਾਕੀ ਦਰਸ਼ਨ ਮੇਲਾ ਸਵੇਰੇ ਕਰਾਵਾਂਗੇ ਜੀ। ਸਫ਼ਰ ਨਾਲ ਜੁੜੇ ਰਹੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਹਾਂਜੀ, ਆ ਆਪਾਂ ਇੱਧਰ ਰੱਖਤਾ ਸਮਾਨ, ਬਰਾਂਡੇ ਥੱਲੇ ਪੱਖਾ ਚੱਲਦਾ ਤੇ ਗੱਦੇ ਮਿਲ ਗਏ ਗੁਰਦੁਆਰਾ ਸਾਹਿਬ ਵਿੱਚ। ਤੇ ਸਾਈਕਲ ਇੱਧਰ ਲਾਤੇ, ਸਮਾਨ ਲਾਉਣ ਦੀ ਲੋੜ ਨਹੀਂ ਹੈਗੀ ਕਿਉਂਕਿ ਜੇ ਲੋੜ ਹੋਊਗੀ ਆਪਾਂ ਸਵੇਰੇ ਇੱਥੋਂ ਲਾ ਲਾਂਗੇ। ਤੇ ਮਾੜਾ ਮੋਟਾ ਵੱਡਾ ਬੈਗ ਲਾ ਲਿਆ ਸੀ ਤੇ ਵਾਸ਼ਰੂਮ ਵਗੈਰਾ ਉੱਧਰ ਹੈਗੇ ਨੇ। ਤੇ ਇਹ ਦਰਬਾਰ ਸਾਹਿਬ ਆ ਸਾਹਮਣੇ, ਤੇ ਸਵੇਰੇ ਆਪਾਂ ਦਰਸ਼ਨ ਮੇਲਾ ਤੁਹਾਨੂੰ ਕਰਾਵਾਂਗੇ। ਹਾਂਜੀ, ਅੱਜ ਆਪਾਂ ਤਕਰੀਬਨ ਇੱਕ ਸੌ ਪੈਂਤੀ, ਇੱਕ ਸੌ ਪੈਂਤੀ ਨਹੀਂ, ਇੱਕ ਸੌ ਪੰਦਰਾਂ ਕਿਲੋਮੀਟਰ ਦਾ ਜਿਹੜਾ ਪੈਂਡਾ ਤੈਅ ਕੀਤਾ ਬੀਕਾਨੇਰ ਤੋਂ ਨਾਗੌਰ। ਨਾਗੌਰ ਸ਼ਹਿਰ ਵਿੱਚ ਆ ਪ੍ਰਸ਼ਾਦਾ ਪਾਣੀ ਆਪਾਂ ਛਕਿਆ ਸੀ। ਦਰਬਾਰ ਸਾਹਿਬ ਦੇ ਦਰਸ਼ਨ ਤੁਹਾਨੂੰ ਸਵੇਰੇ ਕਰਾਵਾਂਗੇ। ਜਿਹੜਾ ਕੱਲ੍ਹ ਦਾ ਸਫ਼ਰ ਪੁਸ਼ਕਰ ਦਾ, ਉਹ ਰਹਿਣ ਵਾਲਾ ਜੀ ਤਕਰੀਬਨ ਇੱਕ ਸੌ ਪੈਂਤੀ ਕਿਲੋਮੀਟਰ, ਤੇ ਦੇਖਦੇ ਹਾਂ ਵੀ ਇੱਕ ਸੌ ਪੈਂਤੀ ਕੱਢਦੇ ਹਾਂ ਜਾਂ ਫਿਰ ਰਸਤੇ ਵਿੱਚ ਕੋਈ ਸਟੇ ਮਿਲਦੀ ਆ ਫਿਰ, ਜਾਂ ਫਿਰ ਪਰਸੋਂ ਨੂੰ ਦੁਪਹਿਰ ਤੱਕ ਪਹੁੰਚਾਂਗੇ। ਦੇਖਦੇ ਹਾਂ ਜੀ ਕੱਲ੍ਹ ਦਾ। ਤੇ ਵੀਡੀਓ ਕਿਵੇਂ ਲੱਗੀ ਜਰੂਰ ਕਮੈਂਟ ਕਰਕੇ ਜਰੂਰ ਆਪਦੀ ਟਿੱਪਣੀ ਦਿਆ ਕਰੋ, ਤੇ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਆ ਕਰੋ, ਤੇ ਆਪਣੇ ਦੋਸਤਾਂ ਮਿੱਤਰਾਂ ਤੱਕ ਜਰੂਰ ਸ਼ੇਅਰ ਅੱਗੇ ਕਰਿਆ ਕਰੋ। ਤੇ ਜੀ ਠੀਕ ਆ, ਤੇ ਆਪਾਂ ਮਿਲਦੇ ਹਾਂ ਜੀ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਵਿੱਚ। ਰੱਬ ਰਾਖਾ, ਸਤਿ ਸ਼੍ਰੀ ਅਕਾਲ।